ਬੱਚੀ ਦੀ ਓਵਰੀਜ਼ ਜਿਹੜੀ ਕਿ ਨਾਨ ਰਿਐਕਟਿਵ ਸੀਗੀ, ਹੁਣ ਉਹ ਰਿਐਕਸ਼ਨ ਚ ਆ ਰਹੀ ਹੈ ਓਵਰੀਜ਼। ਜਦੋਂ ਓਵਰੀਜ਼ ਸਟਿਮੂਲੇਟ ਹੋਏਗੀ, ਰਿਐਕਸ਼ਨ ਚ ਆਏਗੀ ਤੇ ਓਵਰੀਜ਼ ਦੇ ਵਿੱਚ ਜਿਹੜਾ ਐਸਟ੍ਰੋਜਨ ਹੈ ਉਹ ਹਾਰਮੋਨਸ ਇਨਕਰੀਜ਼ ਹੋਏਗਾ, ਤਾਂ ਉਹ ਡੈਫੀਨੇਟ ਜਾਂ ਆਬਵੀਅਸ ਹੈ ਕਿ ਉਹ ਕਿਤੇ ਨਾ ਕਿਤੇ ਸਕਿਪ ਹੋ ਸਕਦਾ ਹੈ। ਤੇ ਜੇ ਅਸੀਂ ਆਪਾਂ ਡਾਕਟਰ ਦੇ ਵਿਜ਼ਿਟ ਕਰਦੇ ਹਾਂ ਕਿ ਹਾਂਜੀ, ਇਹਦੇ ਛੇ ਮਹੀਨੇ ਹੋ ਗਏ, ਪੀਰੀਅਡ ਨਹੀਂ ਆਏ, ਤਾਂ ਡਾਕਟਰ ਨੇ ਕੀ ਕਰਨਾ? ਜਿਹੜਾ ਕੁਦਰਤੀ ਕੰਮ ਹੋਣਾ ਸੀਗਾ ਬਾਡੀ ਦੇ ਨਾਲ, ਡਾਕਟਰ ਨੇ ਉਹ ਐਸਟ੍ਰੋਜਨ ਹਾਰਮੋਨ ਉਸ ਨੂੰ ਦੇ ਦੇਣਾ ਹੈ, ਜਾਂ ਪੰਜ ਦਿਨ ਵਾਲੀਆਂ ਗੋਲੀਆਂ ਜਾਂ ਇੱਕੀ ਦਿਨ ਵਾਲੀਆਂ ਗੋਲੀਆਂ, ਉਹਦੇ ਨਾਲ ਪੀਰੀਅਡ ਰਿਲੀਜ਼। ਮੀਨਸ ਬਾਡੀ ਨੂੰ ਤਾਂ ਟਾਈਮ ਤੋਂ ਪਹਿਲਾਂ ਹੀ ਪਤਾ ਲੱਗ ਗਿਆ ਨਾ। ਬਾਡੀ ਤਾਂ ਹਜੇ ਰਿਐਕਟ ਕਰ ਰਹੀ ਸੀ, ਓਵਰੀਜ਼ ਰਿਐਕਟ ਕਰ ਰਹੀਆਂ ਸੀ। ਹੁਣ ਬਾਡੀ ਨੂੰ ਪਤਾ ਕਿ ਐਸਟ੍ਰੋਜਨ ਬਾਹਰੋਂ ਆ ਰਿਹਾ ਹੈ। ਜਦੋਂ ਬਾਡੀ ਨੂੰ ਐਸਟ੍ਰੋਜਨ ਬਾਹਰੋਂ ਲੈਣ ਦੀ ਹੈਬਿਟ ਪੈ ਜਾਏਗੀ ਸਰ, ਫਿਰ ਉਹ ਬੱਚੀ ਦਾ ਹਾਲ ਕੀ ਹੋਣਾ? ਬੱਚੀ ਨੂੰ ਮੈਰਿਜ ਤੱਕ ਉਹ ਮੈਡੀਸਨ ਲੈਣ ਦੇ ਨਾਲ ਹੀ ਪੀਰੀਅਡਸ ਆਣਗੇ। ਫਿਰ ਇਹ ਵਿਆਹ ਬਾਅਦ ਸਾਡੇ ਕੋਲ ਆਉਂਦੀਆਂ ਕਿ ਜੇ ਦਵਾਈ ਲੈਂਦੀ ਹੈ ਤਾਂ ਪੀਰੀਅਡ ਆਉਂਦੇ ਹੈ, ਜੇ ਦਵਾਈ ਨਹੀਂ ਲੈਂਦੀ ਤਾਂ ਪੀਰੀਅਡ ਆਉਂਦੇ ਨਹੀਂ। ਕਿਉਂ? ਉਹ ਤੇ ਗਲਤੀਆਂ ਸਾਡੀਆਂ ਨਾ।